ਆ ਜੇ ਕਾਂਗਰਸ ਉੱਤੇ ਚੰਗੀ ਹੈਗੀ, ਉਹ ਆ ਗਏ ਉਹ ਸਾਡੇ ਵਾਸਤੇ ਮਾੜਾ ਗਾ।
ਬੰਦੇ ਦੀ ਕੰਮ ਤਾਂ ਇਹਨਾਂ ਚੋਂ ਕੋਈ ਵੀ ਨਹੀਂ ਚੰਗਾ ਕਰਦਾ, ਸਾਰੇ ਇੱਕੋ ਹੀ ਨੇ ਤਾਂ।
ਸਾਰੇ ਠੀਕ ਨੇ ਆਪਦੇ ਆਪਦੇ ਥਾਂ ਤੇ।
ਵੋਟ ਇੱਕ ਨੂੰ ਪਾਉਣੀ? ਅੱਛਾ।
ਨਾ ਪਾਵਾਂਗੇ ਆਪ ਨੂੰ ਬਾਈ।
ਅੱਛਾ, ਆਪ ਨੂੰ ਪਾਉਂਗੇ। ਲੱਗਦਾ ਕੰਮ ਵਧੀਆ ਕਰਿਆ ਆਪ ਨੇ?
ਕੰਮ ਬਹੁਤ ਵਧੀਆ ਕਰਿਆ, ਸਾਡੇ ਲਾਤਾ ਉਹਨੇ ਘੱਟੋ ਘੱਟ ਦੋ ਕਰੋੜ ਰੁਪਇਆ।
ਤੇ ਕਾਂਗਰਸ ਨੂੰ ਕਿਵੇਂ ਦੇਖਦੇ ਹੋ? ਕਾਂਗਰਸ ਅ, ਦੇ ਹੁਣ ਜੀਤ ਮਹਿੰਦਰ ਨੇ ਬਠਿੰਡੇ।
ਇਸ ਨੂੰ ਤਾਂ ਕਾਂਗਰਸ ਵੀ ਚੰਗੀ ਰਹੀ ਜੀ। ਕਾਂਗਰਸ ਦੇ ਲੋਕਾਂ ਦਾ ਮੁਆਵਜ਼ਾ ਦਿੱਤਾ ਹੈ ਸਤਾਰਾਂ ਅਠਾਰਾਂ ਹਜ਼ਾਰ ਰੁਪਇਆ ਕਿੱਲੇ ਤੱਕ।
ਇਹ ਸ਼੍ਰੋਮਣੀ ਅਕਾਲੀ ਦਲ ਅ, ਕਾਫੀ ਲੰਬਾ ਸਮਾਂ ਰਿਹਾ ਹੈਗਾ, ਹਰਸਿਮਰਤ ਕੌਰ ਬੀਬਾ ਵੀ ਐਮਪੀ ਵੀ ਰਹੀ ਹੈ, ਉਹਨੂੰ ਕਿਵੇਂ ਦੇਖਦੇ ਹੋ?
ਉਹ ਕੁਛ ਨਾ ਕੁਛ ਠੀਕ ਆ ਇਹਨਾਂ ਨੂੰ, ਕੋਈ ਕਿਸਾਨਾਂ ਨੂੰ ਮੋਟਰਾਂ ਦਿੱਤੀਆਂ, ਹੋਰ ਜਿਹੜੇ ਕਾਰਡ ਗਰੀਬਾਂ ਦੇ ਆਟੇ ਦਾਲ ਸੀ ਉਹਨਾਂ ਦੇ ਕਾਰਡ ਬਣਾਤੇ।
ਹੂੰ। ਹੂੰ।
ਮੈਂ ਤਾਂ ਆਪ ਇਹੀ ਕਹਿਣਾ ਜੀ, ਮੇਰੀ ਗੱਲ ਸੁਣੋ, ਕਾਲੀ ਚੰਗੇ ਸੀ, ਇਹ ਮਾਰਤੇ ਜਥੇਦਾਰਾਂ ਨੇ। ਕਾਂਗਰਸ ਜਿਹੋ ਜਿਹਾ ਹੋਇਆ ਉਹਨਾਂ ਨੇ ਵੀ ਕਰਿਆ।
ਹੂੰ।
ਕਾਂਗਰਸ ਤੇ ਕਾਲੀ ਠੀਕ ਹੈ, ਪਰ ਉਹਨਾਂ ਦੇ ਜਥੇਦਾਰ ਮਾੜੇ ਨੇ। ਦੋਨੇ ਪਾਰਟੀਆਂ ਨੇ ਵਧੀਆ ਕੰਮ ਕਰੇ ਨੇ, ਲੋਕਾਂ ਲਈ ਬਹੁਤ ਸਹੂਲਤਾਂ ਦਿੱਤੀਆਂ ਨੇ, ਪਰ ਉਹ ਜਥੇਦਾਰਾਂ ਨੇ ਮਾਰਤੇ।
ਸਤਿ ਸ਼੍ਰੀ ਅਕਾਲ ਜੀ, ਮੱਲ ਸਿੰਘ ਵਾਲੇ ਪਹੁੰਚੇ ਆ, ਗੱਲਾਂ ਬਾਤਾਂ ਕਰਾਂਗੇ। ਇਹ ਬਜ਼ੁਰਗ ਬੈਠੇ ਆ ਸਾਡੇ ਨਾਲ। ਜਿਵੇਂ ਸੱਥ 'ਚ ਜਾਂਦੇ ਹੁੰਦੇ ਆ, ਪੁੱਛਦੇ ਹੁੰਦੇ ਆ ਕਿਹੜੇ ਕੰਮ ਹੋ ਗਏ, ਕਿਹੜੇ ਕੰਮ ਰਹਿੰਦੇ ਆ, ਕਿਹੜੇ ਕੈਂਡੀਡੇਟ ਲੱਗਦੇ ਆ ਵਧੀਆ ਹਨਾ, ਉਸੇ ਵਿਸ਼ੇ ਤੇ ਗੱਲਬਾਤ ਕਰਾਂਗੇ। ਇਹ ਬਜ਼ੁਰਗ ਅ, ਬੈਠੇ ਨੇ ਸਾਰੇ, ਸਾਰਿਆਂ ਨੂੰ ਪੁੱਛਾਂਗੇ ਕੀ ਕਹਿਣਾਗਾ ਉਹਨਾਂ ਦਾ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਆ ਜੀ ਤੁਹਾਡਾ?
ਪਿਆਰਾ ਲਾਲ ਜੀ।
ਪਿਆਰਾ ਜੀ, ਕੀ ਲੱਗਦਾਗਾ, ਪਹਿਲਾਂ ਅਕਾਲੀ ਦਲ ਵੀ ਰਿਹਾਗਾ, ਕਾਂਗਰਸ ਵੀ ਰਹੀ ਆ, ਹੁਣ ਆਮ ਆਦਮੀ ਪਾਰਟੀ ਚੱਲ ਰਹੀ ਆ, ਤੇ ਇਸ ਤੋਂ ਇਲਾਵਾ ਭਾਜਪਾ ਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਲੱਖਾ ਸਿਧਾਣਾ, ਸੋਨੂੰ ਕੀ ਲੱਗਦਾ ਕਿਹੜਾ ਕੰਮ ਵਧੀਆ ਕਰਦਾ?
ਬੰਦੇ ਦੀ ਕੰਮ ਤਾਂ ਇਹਨਾਂ ਚੋਂ ਕੋਈ ਵੀ ਨਹੀਂ ਚੰਗਾ ਕਰਦਾ, ਸਾਰੇ ਇੱਕੋ ਹੀ ਨੇ ਤਾਂ।
ਅੱਛਾ, ਕਾਰਨ ਕੀ ਹੈ, ਕਿਉਂ ਲੱਗਦਾ?
ਕਾਰਨ ਹੈ ਜਿੰਨੀਆਂ ਸਾਡੀਆਂ ਮੰਗਾਂ ਸੀ, ਅਸੀਂ ਕਿਸਾਨ ਯੂਨੀਅਨ ਦੇ ਮੈਂਬਰ ਹਾਂ, ਸਾਡੇ ਨੇ ਕੋਈ ਮੰਗ ਨਹੀਂ ਪੁੱਛੀ।
ਹੂੰ।
ਜੇ ਦਿੱਲੀ ਬੈਠੇ ਰਹੇ ਹਾਂ, ਉੱਥੇ ਪੁੱਛ ਕੇ ਮੁੜ ਕੇ ਲਾਗੂ ਨਹੀਂ ਕਰੀਆਂ। ਸਾਨੂੰ ਤਾਂ ਇਸੇ ਡੰਡੇ ਝੰਡੇ ਰਹਿਣਾ ਸਾਡੇ ਕੋਲ ਤਾਂ।
ਡੰਡਾ ਤੇ ਝੰਡ- ਝੰਡਾ ਹੀ ਰਹਿਣਾ।
ਜਿਹੜਾ ਮਰਜ਼ੀ ਬਣ ਜੇ।
ਹੂੰ। ਫਿਰ ਦੇਖਦੇ ਕੀ ਹੋ, ਜਿਵੇਂ ਹੁਣ ਵੀ ਹਨਾ ਵੋਟ ਤੁਸੀਂ ਵੀਹ ਪਾਉਣ ਜਾਂਦੇ ਹੋਵੋਗੇ, ਕੀ ਸੋਚ ਕੇ ਵੋਟ ਪਾਉਂਗੇ, ਕਿਹਨੂੰ ਪਾਉਂਗੇ?
ਅਸੀਂ ਕਿਸੇ ਨੂੰ ਵੋਟ ਨਹੀਂ ਪਾਉਂਦੇ ਜੀ।
ਅੱਛਾ, ਨੋਟਾ ਦਾ ਬਗਿਆਉਂਗੇ, ਯਾਨੀ ਕਿ ਨੋਟੇ ਦੀ ਆਪਸ਼ਨ ਹੁੰਦੀ ਹੈ। ਇੱਕ ਨੋਟੇ ਦੀ ਆਪਸ਼ਨ ਹੁੰਦੀ ਹੈ, ਉਹ ਦੱਬੋਗੇ ਵੀ ਸਾਨੂੰ ਕੋਈ ਨਹੀਂ ਪਸੰਦ?
ਉਸ ਨਹੀਂ ਸਾਡਾ ਕੋਈ ਪਸੰਦ ਨਹੀਂ ਹੈਗਾ, ਜਦੋਂ ਸਾਡੇ ਮ- ਕਿਸਾਨਾਂ ਦੇ ਮਸਲੇ ਹੱਲ ਨਹੀਂ ਕਰਦੇ ਉਹ।
ਕੀ ਲੱਗਦਾ?
ਜਿਹੜੀ ਸਰਕਾਰ ਨੇ ਆਉਣਾ, ਆਮ ਪਾਰਟੀ ਆਈ ਸੀ, ਮੈਂ ਐਂ ਕਰੂੰ, ਮੈਂ ਬਾਹ ਕਰੂੰ, ਕੀ ਕੀਤਾ ਨਹੀਂ, ਕੁਛ ਨਹੀਂ ਕਰਿਆ।
ਇਹ ਤਾਂ ਕਹਿੰਦੇ ਕਹਿੰਦੇ ਅਸੀਂ ਜਿਹੜੇ ਬਿਜਲੀ ਵਗੈਰਾ ਫ੍ਰੀ ਦੇਤੀ ਆ, ਆਮ ਆਦਮੀ ਪਾਰਟੀ ਦਾ ਕਹਿਣਾ।
ਕੱਲੀ ਬਿਜਲੀ ਦਿੱਤੀ ਹੈ, ਹੋਰ ਜਿਹੜੇ ਸਾਡੀਆਂ ਮੰਗਾਂ ਸੀ ਕੋਈ ਪੂਰੀ ਕੀਤੀ ਹੈ? ਜਿੱਦਣ ਆਇਆ ਜੀ ਕਿਸਾਨ ਬੁੜੀਆਂ ਦਾ ਕਹਿੰਦਾ ਹਜ਼ਾਰ ਪਾਵਾਂਗੇ, ਬੁੜੀਆਂ ਪਿੱਟੀ ਜਾਂਦੀਆਂ ਨੇ ਵੀ ਪਾਓ ਹਜ਼ਾਰ, ਕਰਜ਼ਾ ਮਾਫ ਕਰਾਂਗੇ ਜੀ। ਫਿਰ ਆ ਹੋਰ ਮੰਗਾਂ ਜਿਹੜੀਆਂ ਮੁਆਵਜ਼ੇ, ਫਸਲਾਂ ਮਰੀਆਂ, ਕੋਈ ਇਹਨੇ ਮੁਆਵਜ਼ਾ ਨਹੀਂ ਪਾਇਆ ਕਿਸੇ ਦਾ।
ਤੇ ਇਹ ਸ਼੍ਰੋਮਣੀ ਅਕਾਲੀ ਦਲ ਅ, ਕਾਫੀ ਲੰਬਾ ਸਮਾਂ ਰਿਹਾ ਹੈਗਾ, ਹਰਸਿਮਰਤ ਕੌਰ ਬੀਬਾ ਵੀ ਐਮਪੀ ਵੀ ਰਹੀ ਆ, ਉਹਨੂੰ ਕਿਵੇਂ ਦੇਖਦੇ ਹੋ?
ਉਹ ਕੁਛ ਨਾ ਕੁਛ ਠੀਕ ਆ ਇਹਨਾਂ ਨੂੰ, ਕੋਈ ਕਿਸਾਨਾਂ ਨੂੰ ਮੋਟਰਾਂ ਦਿੱਤੀਆਂ, ਹੋਰ ਜਿਹੜੇ ਕਾਰਡ ਗਰੀਬਾਂ ਦੇ ਆਟੇ ਦਾਲ ਸੀ ਉਹਨਾਂ ਦੇ ਕਾਰਡ ਬਣਾਤੇ।
ਹੂੰ। ਹੂੰ।
ਇਹ ਭਗਵੰਤ ਮਾਨ ਅੱਗੇ ਕੱਟਦੇ ਵਿਚਾਰੇ ਨੇ।
ਤੇ ਕਾਂਗਰਸ ਨੂੰ ਕਿਵੇਂ ਦੇਖਦੇ ਹੋ? ਕਾਂਗਰਸ ਅ, ਦੇ ਹੁਣ ਜੀਤ ਮਹਿੰਦਰ ਨੇ ਬਠਿੰਡੇ।
ਇਸ ਨੂੰ ਤਾਂ ਕਾਂਗਰਸ ਵੀ ਚੰਗੀ ਰਹੀ ਜੀ। ਕਾਂਗਰਸ ਦੇ ਲੋਕਾਂ ਦਾ ਮੁਆਵਜ਼ਾ ਦਿੱਤਾ ਹੈ ਸਤਾਰਾਂ ਅਠਾਰਾਂ ਹਜ਼ਾਰ ਰੁਪਇਆ ਕਿੱਲੇ ਤੱਕ।
ਹੈਂ, ਇਹਨਾਂ ਨੇ ਪਰ ਕੁਛ ਨਹੀਂ ਕੀਤਾ।
ਆਮ ਆਦਮੀ ਨੇ ਕੁਝ ਨਹੀਂ ਕੀਤਾ।
ਨਾ, ਅਸੀਂ ਤਾਂ ਕਹਿੰਦੇ ਸਾਡਾ ਸਾਡਾ ਕੁਛ ਨਹੀਂ ਕਰਨਾ।
ਸਾਡਾ ਕੁਛ ਨਹੀਂ। ਫਿਰ ਤੁਹਾਨੂੰ ਕੀ ਲੱਗਦਾ? ਤੁਸੀਂ ਕਹਿੰਦੇ ਹੋ ਆਪ ਨੇ ਤਾਂ ਜਮਾ ਨਹੀਂ ਕੁਝ ਕਰਿਆ, ਕਾਂਗਰਸ ਕੁਝ ਚੰਗੀ ਲੱਗੀ ਆ, ਅਕਾਲੀ ਦਲ ਕੁਝ ਚੰਗਾ ਲੱਗਿਆ। ਹੁਣ ਅਕਾਲੀ ਦਲ ਦੇ ਵੀ, ਕਾਂਗਰਸ ਦੇ ਵੀ, ਆਪ ਦੇ ਵੀ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੋਂ ਲੱਖਾ ਸਿਧਾਣਾ, ਤੇ ਅਹ, ਜੇ ਆਪਾਂ ਇਹਨਾਂ ਦੀ ਗੱਲ ਕਰੀਏ ਸਾਰਿਆਂ ਦੀ, ਇਹਨਾਂ ਚੋਂ ਕੀ ਲੱਗਦਾ? ਭਾਜਪਾ ਵੱਲੋਂ ਪਰਮਦੀਪ ਪਰਮਪਾਲ ਕੌਰ।
ਉਹਦੀ ਤਾਂ ਸਾਡੇ ਕੋਲ ਗੱਲ ਨਹੀਂ,
ਉਹਦੇ ਤਾਂ ਸਾਡੇ ਕੋਲ ਗੱਲ ਹੀ ਨਾ ਛੇੜੋ।
ਹੂੰ
ਹੁਣ ਤਾਂ ਜੇ ਸਾਡੇ ਪਿੰਡ 'ਚ ਗਿਆ, ਅਸੀਂ ਫਿਕਰ ਕਰਾਂਗਾ ਦਾ।
ਅਸੀਂ ਤਾਂ ਵਿਰੋਧ ਕਰਾਂਗੇ ਜੀ ਉਹ।
ਅੱਛਾ, ਵਿਰੋਧ ਕਰੋਗੇ?
ਹਾਂ,
ਕਾਰਨ ਕਾਰਨ ਕੀ ਹੈ ਵੀ ਕਿਉਂ ਵਿਰੋਧ?
ਕਾਰਨ ਸਾਨੂੰ ਸੜਕਾਂ ਤੋਂ ਰੋਲੀ ਜਾਂਦਾ ਉਹ।
ਹੂੰ
ਹੁਣ ਤੁਹਾਨੂੰ ਦੱਸ ਕੇ ਤਿੰਨ ਕਾਨੂੰਨ ਮੰਨਿਆ ਸੀ ਵੀ ਮੈਂ ਵਾਪਸ ਲੈ ਲਏ, ਕੋਈ ਵਾਪਸ ਨਹੀਂ ਦਿੱਤੇ। ਲੋਕਾਂ ਨੂੰ ਕਰਾ ਲਾਰਾ ਦਾ ਕਿ ਤੋੜਤਾ, ਮੁੜ ਕੇ ਫਿਰ ਉਹੀ ਹਾਲ ਹੋ ਜਾਂਦਾ।
ਠੀਕ ਆ।
ਬੀਜੇਪੀ ਤਾਂ ਸਾਡੇ ਕੋਲ ਗੱਲ ਹੀ ਨਾ ਛੇੜੋ, ਇਹ ਤਾਂ ਚੁੱਪ ਹੀ ਕਰ ਜਾਓ ਬਸ।
ਬੀਜੇਪੀ ਦੀ ਗੱਲ ਨਾ ਛੇੜੀਏ ਬਸ, ਮਤਲਬ ਅਕਾਲੀ ਜਾਂ ਕਾਂਗਰਸ ਚੋਂ ਪਸੰਦ ਕਰੋਗੇ ਕਿਸੇ ਨੂੰ
ਬਸ ਜਿਹੜਾ ਕੋਈ ਜਿਵੇਂ ਕਿਸੇ ਨੂੰ ਚੰਗਾ ਲੱਗੋ ਜੀ ਪਾਈ ਜਾਣਗੇ।
ਮੌਕੇ ਤੇ?
ਹਾਂ, ਮੌਕਾ ਦੇਖੋ।
ਤੁਹਾਡਾ ਬਜ਼ੁਰਗੋ ਕੀ ਨਾਮ ਆ?
ਦਰਸ਼ਨ ਸਿੰਘ।
ਦਰਸ਼ਨ ਜੀ, ਮਾੜਾ ਜਿਹਾ ਪੈਰ ਇਕੱਠੇ ਕਰਿਓ ਬਾਪੂ।
ਉਹ ਕਾਹਨੂੰ ਜੇ ਮਾੜੀਆਂ ਚੰਗੀਆਂ ਗੱਲਾਂ ਕਹੋ ਨੇ।
ਕੋਈ ਚੱਕਰ ਹੀ ਨਹੀਂ, ਆਪਾਂ ਆਹੀ ਤਾਂ ਪੁੱਛਣਾ ਕੀ ਲੱਗਦਾ।
ਇਹ ਚੰਗੀ ਸੀ, ਗੱਲ ਸੁਣ ਲੈ, ਵਿੱਚ ਅਕਾਲੀ ਦਲ ਵੀ ਇਹ ਚੰਗੀ ਸੀ, ਇਹਨੂੰ ਸਾਈਨ ਮਾਰ ਮਾਰ ਮਰਵਾਉਣਗੇ ਜਿਹੜੇ ਇਹ ਸਾਈਨ ਕਰਕੇ ਆਈਏ, ਬਸ ਆਹੀ ਗੱਲ ਆ ਗਈ।
ਹੂੰ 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 ਇਹ ਤਾਂ ਫਿਰ ਹੁਣ ਵੀ ਜੇ ਆਪਾਂ ਕੀ ਤੁਸੀਂ ਅਕਾਲੀ ਦਲ ਨੂੰ ਕਹਿੰਦੇ ਵੀ ਸਾਈਨ ਕਰ ਕਰ ਮਰਵਾਉਣਗੇ, ਅਕਾਲੀ ਦਲ ਵੱਲੋਂ ਪੰਜਾਬ ਬਚਾਊ ਯਾਤਰਾ ਵੀ ਕੱਢੀ ਜਾਂਦੀ ਸੀ, ਕਿਵੇਂ ਦੇਖਦੇ ਹੋ?
ਹਾਂ ਦੇਖੋ ਜੀ, ਕੋਈ ਪਤਾ ਨਹੀਂਗਾ। ਉਹ ਆ ਜੇ ਕਾਂਗਰਸ ਉੱਤੇ ਚੰਗੀ ਹੈਗੀ, ਉਹ ਆ ਗਏ ਉਹ ਸਾਡੇ ਵਾਸਤੇ ਮਾੜਾ ਗਾ। ਬਸ ਆਪਣੀ ਤਾਂ ਆਹੀ ਮੰਗ ਆ ਜੀ।
ਤੁਹਾਨੂੰ ਕਾਂਗਰਸ ਵਾਲੇ ਉਹ ਉੱਪਰਲੇ ਠੀਕ ਲੱਗਦਾ।
ਹਾਂ ਉਹ।
ਕੀ ਕਹੋਗੇ ਬਜ਼ੁਰਗੋ ਤੁਸੀਂ?
ਮੈਂ ਤਾਂ ਆਪ ਇਹੀ ਕਹਿਣਾ ਜੀ, ਮੇਰੀ ਗੱਲ ਸੁਣੋ, ਕਾਲੀ ਚੰਗੇ ਸੀ, ਇਹ ਮਾਰਤੇ ਜਥੇਦਾਰਾਂ ਨੇ।
ਹੂੰ ਹੂੰ
ਕਾਲੀਆਂ ਨੇ ਬਹੁਤ ਕੁਝ ਦਿੱਤਾ ਹੈ, ਸੁਵਿਧਾ ਕੇਂਦਰ ਬਣਾ ਤੇ ਆਰਵਾਂ ਲਾਤੀਆਂ ਪਾਣੀ ਨੂੰ ਤੇ ਮੋਟਰਾਂ ਲਾਤੀਆਂ ਖੇਤਾਂ 'ਚ, ਹੁਣ ਛੱਡ ਕੇ ਨੱਕਾ ਆ ਜਾਂਦੇ ਆ।
ਹੂੰ ਹੂੰ ਹੂੰ
ਇਹਨਾਂ ਨੇ ਜਿਹੜੇ ਜਥੇਦਾਰ ਮੂਹਰੇ ਲਾਏ ਸੀ, ਉਹ ਕੀ ਕਰਿਆ ਕਰਨਾ? ਨਾ ਤਾਂ ਉਹਨਾਂ ਨੂੰ ਪੁੱਛਣਾ ਵੀ ਭਾਈ ਕਸੂਰ ਕਿਹਦਾ।
ਹੂੰ ਹੂੰ
ਅਸੀਂ ਦੋ ਜਣੇ ਲੜ ਪਏ, ਉਹ ਕਾਂਗਰਸੀਆ ਚੱਕ ਕੇ ਉਹ ਤੇ ਪਰਚਾ ਪਾ ਦਿਓ।
ਹੂੰ
ਸਾਡੇ ਤੇ ਖੁਦ ਨਜਾਇਜ਼ ਪਿਆ ਹੋਇਆ,
ਅੱਛਾ।
ਦਸ ਲੱਖ ਰੁਪਇਆ ਲੱਗਾ ਸਾਡਾ।
ਹੂੰ
ਇਸ ਗੱਲੋਂ ਤਾਂ ਇਹ ਮਾੜੇ ਨੇ ਜਥੇਦਾਰ ਨੇ ਜਿਹੜੇ ਇਹਨਾਂ ਦੇ, ਇਹਨਾਂ ਨੇ ਕੰਮ ਬਹੁਤ ਕਰੇ।
ਹੂੰ ਠੀਕ ਆ। ਹੂੰ ਯਾਨੀ ਕਿ ਫਿਰ ਇਹਨਾਂ ਨੂੰ ਤਾਂ ਇਹਨਾਂ ਦੇ ਥੱਲੜੇ ਹੀ ਲੈ ਕੇ ਬੈਠੀ ਜਾਂਦੇ ਨੇ।
ਦੂਜੇ ਨੰਬਰ ਥੱਲੜੇ ਲੈ ਕੇ ਬੈਠੀ ਜਾਂਦੇ ਨੇ। ਦੂਜੀ ਗੱਲ ਆ ਗਈ ਕਾਂਗਰਸ। ਕਾਂਗਰਸ ਜਿਹੋ ਜਿਹਾ ਹੋਇਆ ਉਹਨਾਂ ਨੇ ਵੀ ਕਰਿਆ, ਪਰ ਇਹਨੇ ਕੱਲਾ ਕਦੇ ਬਿੱਲ ਮਾਫ ਕਰਤੇ, ਮੈਂ ਕਹਿੰਦਾ ਗਲਤ ਕਰਤੇ।
ਹੂੰ ਹੂੰ
ਜੇ ਇੱਕ ਯੂਨਿਟ ਉੱਤੇ ਮੱਚ ਜਾਂਦੀ ਆ ਕਿ ਸਾਰਾ ਬਿੱਲ ਭਰੋ।
ਹੂੰ
ਅੱਛਾ, ਲੋਕ ਟੂਟੀਆਂ ਦੇ ਵੀ ਭਰਨੋਂ ਹਟ ਗਏ।
ਹੂੰ
ਜਿਹੜੇ ਮੁਲਾਜ਼ਮ ਕੰਮ ਕਰਦੇ ਨੇ ਉੱਥੇ ਤਨਖਾਹ ਕਿੱਥੋਂ ਦੇਣਗੇ ਉਹਨਾਂ ਨੂੰ?
ਹੂੰ
ਜਿਹੜਾ ਇੰਨੇ ਮੁਲਾਜ਼ਮ ਨੇ ਉਹਨਾਂ ਨੂੰ ਤਨਖਾਹ ਕਿੱਥੋਂ ਦੇਣਗੇ?
ਠੀਕ।
ਜੇ ਸੌ ਸੌ ਰੁਪਈਏ ਨਾ ਉਹ ਚਾਰ ਮੁਲਾਜ਼ਮਾਂ ਨੂੰ ਤਨਖਾਹ ਤਾਂ ਮਿਲਦੀ ਸੀ, ਹੁਣ ਦੋ ਦੋ ਮਹੀਨੇ ਪੈਸੇ ਨਹੀਂ ਪੈਂਦੇ, ਕਿੱਥੋਂ ਬੱਚੇ ਪਾਲਣ ਉਹ?
ਫਿਰ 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 ਐ ਨਹੀਂ।
ਇਹ ਭਗਵੰਤ ਮਾਨ ਕਹਿੰਦਾ ਮੈਂ ਕਰਤਾ, ਮੈਂ ਕਹਿੰਦਾ ਇਹਨੇ ਡਾਲ ਵੀ ਨਹੀਂ ਕਰਿਆ, ਡਾਲ ਵੀ ਨਹੀਂ ਕਰਿਆ ਇਹਨੇ, ਸਾਰੇ ਗੱਪ ਨੇ ਇਹਦੇ ਕੋਲ ਇਕੱਲੇ,
ਅੱਛਾ, ਕੁਝ ਵੀ ਨਹੀਂ ਕਰਿਆ ਲੱਗਦਾ। ਬਦਲਾਅ ਫਿਰ ਤਾਂ ਫੇਲ ਹੋ ਗਿਆ, ਬਦਲਾਅ ਫੇਲ ਲੱਗਦਾ।
ਜਮਾ ਫੇਲ ਆ ਜੀ। ਅਸੀਂ ਤਾਂ ਜਿਉਂਦੇ ਜਿਉਂਦੇ ਨਹੀਂ ਵੋਟ ਪਾਉਂਦੇ ਨੂੰ। ਹੋਰ ਦੱਸੋ।
ਤੇ ਕਾਂਗਰਸ ਕਿਵੇਂ ਲੱਗਦੀ ਹੈ ਫਿਰ ਹੁਣ?
ਕਾਂਗਰਸ ਤੇ ਅਕਾਲੀ ਠੀਕ ਹੈ, ਪਰ ਉਹਨਾਂ ਦੇ ਜਥੇਦਾਰ ਮਾੜੇ ਨੇ।
ਕਾਂਗਰਸ ਤੇ ਠੀਕ। ਹੂੰ
ਦੋਨੇ ਪਾਰਟੀਆਂ ਨੇ ਵਧੀਆ ਕੰਮ ਕਰੇ ਨੇ, ਲੋਕਾਂ ਲਈ ਬਹੁਤ ਸਹੂਲਤਾਂ ਦਿੱਤੀਆਂ ਨੇ, ਪਰ ਉਹ ਜਥੇਦਾਰਾਂ ਨੇ ਮਾਰਤੇ।
ਹੂੰ ਫਿਰ ਹੁਣ ਹੁਣ ਹੱਲ ਕੀ ਲੱਗਦਾਗਾ?
ਹੁਣ ਹੱਲ ਇਹੀ ਆ, ਕੋਈ ਅਕਾਲੀਆਂ ਨੂੰ ਪਾ ਦਿਓ, ਕਾਂਗਰਸ ਨੂੰ ਪਾ ਦਿਓ। ਮੈਂ ਕਹਿੰਦਾ ਵੀ ਇਹਨਾਂ ਨੂੰ ਵੋਟ ਨਾ ਦਿਖਾਓ, ਮੈਂ ਕਹਿੰਦਾ ਪਿੰਡ 'ਚ ਨਾ ਵੜਨ ਦਿਓ।
ਆਮ ਆਦਮੀ ਪਾਰਟੀ ਨੂੰ ਨਾ ਪਾਓ। ਹੂੰ
ਉਹ ਫਿਰਦੇ ਨੇ ਜਵਾਕ ਉੱਥੇ ਡਾਂਗਾਂ ਖਾਂਦੇ, ਨੌਕਰੀਆਂ ਦੇ ਬਜਾਏ ਡਾਂਗਾਂ ਪੈਂਦੀਆਂ ਨੇ ਮੋਢਿਆਂ 'ਚ ਜੇ ਜਾ ਕੇ ਉੱਥੇ ਬਹਿੰਦੇ ਨੇ।
ਫਿਰ ਇਹੀ ਹੂੰ
ਤੇ ਜੱਟ ਬੈਠੇ ਨੇ ਉੱਥੇ, ਜੱਟਾਂ ਦੇ ਤੇਰਾ ਕੀ ਹਾਲ ਹੋਇਆ, ਸਿਰ ਪਾੜ ਕੇ ਅੱਖਾਂ ਭੰਨਤੀਆਂ, ਕੀ ਕੁਛ ਹੋਇਆ।
ਹੂੰ ਮਤਲਬ ਹੂੰ ਔਖੇ ਹੋਏ ਆ।
ਧਰਨੇ ਲੱਗਦੇ ਸੀ ਨਾ, ਪਰ ਇੰਨਾ ਧੱਕਾ ਕਿਸੇ ਸਰਕਾਰ ਨੇ ਨਹੀਂ ਕਰਿਆ।
ਹੂੰ
ਬਰਿਆ ਕੇ ਤੋਰ ਦਿੰਦੇ ਸੀ ਜਿੰਨਾ ਇਹਨਾਂ ਨੇ ਕਰਿਆ।
ਹੂੰ
ਬਰਿਆ ਕੇ ਤੋਰ ਦਿੰਦੇ ਸੀ, ਪਰ ਧੱਕਾ ਨਹੀਂ ਕਰਿਆ ਕਿਸੇ ਸਰਕਾਰ ਨੇ ਜਿਹੜਾ ਜਿਹੜਾ ਇਹਨੇ ਕਰਿਆ।
ਫਿਰ ਇਸ ਤੁਸੀਂ ਇਹ ਗੱਲ ਕਰਦੇ ਹੋ ਅਕਾਲੀ ਦਲ ਤੇ ਕਾਂਗਰਸ, ਕਹਿੰਦੇ ਇਹ ਵੀ ਠੀਕ ਹੈ ਜਿਹੜਾ ਮਰਜ਼ੀ ਪਾ ਦਿਓ। ਸ਼੍ਰੋਮਣੀ ਅਕਾਲੀ ਦਲ ਤੋਂ ਹਰਸਿਮਰਤ ਖੜੀ ਆ ਦੁਬਾਰਾ ਤੇ ਜੀਤ ਮਹਿੰਦਰ ਪਹਿਲੀ ਵਾਰ ਆ ਰਿਹਾ ਕਾਂਗਰਸ ਤੋਂ, ਕਿਵੇਂ ਦੇਖਦੇ ਹੋ ਫਿਰ ਤੁਸੀਂ?
ਮੈਂ ਕਹਿੰਦਾ ਜੀ ਮੁਕਾਬਲਾ ਇਹਨਾਂ ਦਾ ਜਮਾ ਮੁਕਾਬਲਾ, ਦੋ ਕੋਈ ਨਾ ਕੋਈ ਵੀ ਜਿੱਤ ਸਕਦਾ, ਇਹਨਾਂ ਦੇ ਪੂਰੇ ਸੰਗ ਅੜੇ ਹੋਏ ਨੇ ਜਮਾ।
ਹੂੰ, ਮੁਕਾਬਲਾ ਕੋਈ ਵੀ ਜਿੱਤ ਸਕਦਾ ਕਿ ਲੱਗਦਾ ਵੀ ਆ ਜਿੱਤ ਜੂ? ਸਿੰਗੜੇ ਹੋਏ ਆਪ ਫਿਰ ਪਿੱਛੇ ਆ।
ਹਾਂ, ਆਪ ਨੂੰ ਦੇਖੋ ਜੀ, ਅਸੀਂ ਤਾਂ ਸਾਡੇ ਪਿੰਡ 'ਚ ਕਹਿ ਨਹੀਂ ਸਕਦੇ ਵੀ ਕੋਈ ਜੇ ਕਹਿਣਾ ਕੋਈ ਵੀਹ ਪੰਜਾਹ ਵੋਟਾਂ ਪਾ ਦੇ ਮੂਰਖ ਬੰਦਾ, ਕਾਂਗਰਸ ਤੇ ਅਕਾਲੀ ਦਲ ਨੂੰ ਪਾਉਣਗੇ ਸਾਡੇ ਤਾਂ।
ਕਾਂਗਰਸ ਜਾਂ ਅਕਾਲੀ ਦਲ ਆਊਗਾ। ਬਿਲਕੁਲ। ਅਹ ਤੁਹਾਡਾ ਕੀ ਨਾਮ ਆ?
ਸੁਖਚੈਨ ਸਿੰਘ ਹੈ ਜੀ।
ਕੀ ਲੱਗਦਾ ਸੁਖਚੈਨ ਬਾਈ, ਇਹ ਜਿਵੇਂ ਬਾਈਆਂ ਨਾਲ ਪਹਿਲਾਂ ਵੀ ਗੱਲ ਕਰੀ ਆ, ਪੰਜ ਪਾਰਟੀਆਂ ਹੁਣ ਮੌਜੂਦਾ ਗਰਾਊਂਡ 'ਚ ਆ, ਆਮ ਆਦਮੀ ਪਾਰਟੀ ਕਹੀਏ, ਅਕਾਲੀ ਦਲ ਕਹੀਏ ਤੇ ਕਾਂਗਰਸ ਕਹੀਏ, ਬੀਜੇਪੀ ਕਹੀਏ ਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੋਂ ਲੱਖਾ ਸਿਧਾਣਾ, ਤੁਹਾਨੂੰ ਕੀ ਲੱਗਦਾ ਪਿੰਡਾਂ 'ਚ?
ਸਾਰੇ ਠੀਕ ਨੇ ਆਪਦੇ ਆਪਦੇ ਥਾਂ ਤੇ, ਬੀਜੇਪੀ ਤੋਂ ਬਿਨਾ।
ਵੋਟ ਇੱਕ ਨੂੰ ਪਾਉਣੀ ਪੈਣੀ? ਅੱਛਾ ਅੱਛਾ, ਆਪ ਨੂੰ ਪਾਉਂਗੇ।
ਨਾ ਪਾਵਾਂਗੇ ਆਪ ਨੂੰ ਬਾਈ।
ਲੱਗਦਾ ਕੰਮ ਵਧੀਆ ਕਰਿਆ ਆਪ ਨੇ?
ਕੰਮ ਬਹੁਤ ਵਧੀਆ ਕਰਿਆ ਸਾਡੇ, ਲਾਤਾ ਉਹਨੇ ਘੱਟੋ ਘੱਟ ਦੋ ਕਰੋੜ ਰੁਪਇਆ, ਪਾਈਪ ਲਾਈਨਾਂ ਪਾਈਆਂ ਤਿੰਨ ਮੋਗਿਆਂ ਤੇ, ਤਾਂ ਨਹਿਰੀ ਪਾਣੀ ਆਇਆ।
ਹੂੰ ਅੱਛਾ। ਹੂੰ
ਸਾਨੂੰ ਜਿਹੜੀ ਜ਼ਿਆਦਾ ਸਹੂਲਤ ਹੁੰਦੀ ਹੈ, ਜਦੋਂ ਜੀਰੀ ਲਾਉਂਦੇ ਆ ਉਦੋਂ ਲਾਈਟ ਫੁੱਲ।
ਹੂੰ
ਕਿਤੇ ਸਾਨੂੰ ਆ ਸਾਰਾ ਦੋ ਸਾਲ ਹੋ ਗਏ ਸਿਆਲ ਚ ਕਿਤੇ ਅਸੀਂ ਨਹਿਰ ਕਣਕ ਸਾਲ ਚ ਪਾਣੀ ਨਹੀਂ ਲਾਇਆ, ਦਿਨੇ ਦਿਨੇ ਰਮਾ ਕੇ ਆਉਂਦੇ ਆ।
ਹੂੰ ਲਗਭਗ ਹਲੇ ਢਾਈ ਸਾਲ ਵਾਂਗੂ ਪਏ ਆ, ਲੱਗਦਾ ਫਿਰ ਉਹਦੇ ਵਿੱਚ ਵਧੀਆ ਕੰਮ ਕਰ ਦੇਣਗੇ ਹੋਰ?
ਵਧੀਆ ਕਰੀ ਜਾਂਦੇ ਆ, ਦੂ ਕੁਛ ਕਰਨਗੇ, ਕੁਛ ਚੰਗੇ ਹੁੰਦੇ ਆ, ਕੁਛ ਮਾੜੇ ਹੁੰਦੇ ਆ, ਦੋਹੇ ਪਾਤੀ ਹੁੰਦੀ ਆ ਕਿ ਨਾ।
ਹੂੰ
ਜੇ ਕਹੀਏ ਜਿਹੜਾ ਸਾਨੂੰ ਸੁੱਖ ਹੈ, ਰਾਤ ਨੂੰ ਅਸੀਂ ਜਾਂਦੇ ਦੀ ਠੇਬੇ ਖਾਂਦੇ ਸੀਗੇ ਕਿਤੇ ਵੱਟ ਤੋੜੀ ਪਈ ਕਿਤੇ ਕਿਵੇਂ, ਹੁਣ ਦਿਨੇ ਹਰੇਕ ਕਣਕ ਰਮਾ ਕੇ ਆਉਂਦਾ ਨਾ।
ਹੁਣ ਲੱਗਦਾ ਵੀ ਸਾਰਾ ਕੁਝ ਠੀਕ ਆ।
ਕੁਛ ਕੁਛ ਮਿਲਿਆ ਕੇ ਠੀਕ ਆ, ਕੱਲ- ਕੁੱਲ ਨਹੀਂ, ਸੱਠ ਪਰਸੈਂਟ ਠੀਕ ਆ, ਚਾਲੀ ਨਹੀਂ ਹੈਗਾ।
ਆਉਣ ਵਾਲੇ ਸਮੇਂ 'ਚ ਲੱਗਦਾ ਫਿਰ ਚਾਲੀ ਸੈੱਟ ਹੋ ਜੂ?
ਹੌਲੀ ਹੌਲੀ ਹੋਊਗਾ, ਸਾਰੀਆਂ ਦੇਖ ਸਰਕਾਰਾਂ ਦੇ ਹੱਥ ਕੁਛ ਹੁੰਦੇ ਆ, ਕੁਛ ਬੰਨੇ ਹੁੰਦੇ ਆ।
ਬਿਲਕੁਲ ਬਿਲਕੁਲ।
ਹਾਂ।
ਸਾਰਿਆਂ ਦੇ ਹਨਾ ਵੱਖੋ ਵੱਖਰੇ ਨਿਰਣੇ ਆ, ਜਿਵੇਂ ਗੱਲਬਾਤ ਕਰੀ ਆ ਸਾਰਿਆਂ ਦੀ, ਸਾਰਿਆਂ ਦਾ ਕਹਿਣਾਗਾ, ਕੋਈ ਅਕਾਲੀ ਦਲ ਕਹਿੰਦਾ, ਕੋਈ ਆਮ ਆਦਮੀ ਪਾਰਟੀ ਕਹਿੰਦਾ, ਕੋਈ ਕਾਂਗਰਸ ਕਹਿੰਦਾ। ਦੋਸਤੋ, ਆਉਣ ਵਾਲਾ ਸਮਾਂ ਦੱਸੂਗਾ ਇੱਕ ਜੂਨ ਨੂੰ ਜਦੋਂ ਵੋਟਾਂ ਪੈਂਦੀਆਂ ਕਿਹੜਾ ਅੱਗੇ ਆਉਂਦਾਗਾ। ਪਰ ਜੇ ਵਿਕਾਸ ਦੀ ਗੱਲ ਕਰੀਏ ਤਾਂ ਹਾਲੇ ਤੱਕ ਜਿਹੜਾ ਸਾਰੇ ਦਿਲੋਂ ਖੁਸ਼ ਨਹੀਂ, ਕਿਉਂਕਿ ਕਹਿੰਦੇ ਆ ਵੀ ਜਿਹੜਾ ਹਾਲੇ ਕੰਮ ਆ ਉਹ ਹਾਲੇ ਪ੍ਰੋਪਰ ਹੋਇਆ ਨਹੀਂ, ਕਿਉਂਕਿ ਪਿੰਡਾਂ 'ਚ ਬਹੁਤ ਕੰਮ ਇਹੋ ਜਿਹੇ ਆ ਜਿਹੜੇ ਪਹਿਲ ਦੇ ਆਧਾਰ ਤੇ ਹੋਣੇ ਚਾਹੀਦੇ ਆ। ਚਾਰ ਤਰੀਕ ਤੋਂ ਬਾਅਦ ਦੇਖਦੇ ਆ ਕਿਹੜਾ ਅੱਗੇ ਆਉਂਦਾਗਾ ਤੇ ਕਿਹੜਾ ਜਿੱਤ ਪ੍ਰਾਪਤ ਕਰਦਾਗਾ, ਇਹ ਆਉਣ ਵਾਲਾ ਸਮਾਂ ਦੱਸੂਗਾ। ਜੁੜੇ ਰਹੋ ਸਾਡੇ ਪੇਜ ਨਾਲ। ਤੁਹਾਡੀ ਕੀ ਰਾਏ ਹੈ ਉਹ ਵੀ ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਦੱਸ ਸਕਦੇ ਹੋ। ਧੰਨਵਾਦ।